ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਵਧੀਆ ਹੀ ਚਾਹੀਦੇ ਹੋ ਜੀ, ਆਪਦੇ ਆਪਦੇ ਘਰਾਂ 'ਚ ਵਧੀਆ ਰਹੋ। ਸੋ ਕੰਮ ਮੈਂ ਕਰ ਲਿਆ ਅੱਜ ਸਾਰਾ ਘਰ ਦਾ, ਮੈਂ ਹੋ ਗਈ ਸੀ ਵਿਹਲੀ ਤੇ ਮਲਾਈ ਪਈ ਹੋਈ ਸੀ ਆਪਣੀ 15-20 ਦਿਨਾਂ ਦੀ, ਤੇ ਮੈਂ ਕਿਹਾ ਚਲੋ ਘਿਓ ਹੀ ਕੱਢ ਲੈਂਦੇ ਹਾਂ ਵੀ। ਦੇਖੋ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਘਿਓ। ਤੇ ਬਸ ਕੜਾਹੀ ਦੇ ਵਿੱਚ ਆਪਾਂ ਘਿਓ ਨੂੰ ਪਾ ਕੇ ਤੇ ਇੱਦਾਂ ਬਸ ਐਂ ਸਿਮ ਕਰਕੇ ਨਾ ਗੈਸ 'ਤੇ ਇੱਦਾਂ ਹਿਲਾਉਂਦੇ ਰਹਿਣਾ ਤੇ ਆਪਣਾ ਘਿਓ ਬਣ ਜਾਏਗਾ। ਦੇਖੋ ਜੀ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ। ਆਹ ਗੜਬੀ ਭਰੀ ਹੋਈ ਸੀ ਆਪਣੀ ਤੇ ਦੇਖੋ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ ਗਾਇਸ, ਬਾਕੀ ਮੈਨੂੰ ਹੋਰ ਨਹੀਂ ਪਤਾ ਤੁਸੀਂ ਕਿਵੇਂ ਬਣਾਉਂਦੇ ਹੋ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ ਬਸ। ਦੇਖੋ, ਬਸ ਇਹਨੂੰ ਲੱਗਣ ਨਹੀਂ ਦੇਣਾ, ਇਹਨੂੰ ਹਲਕਾ ਹਲਕਾ ਲਾਉਂਦੇ ਰਹਿਣਾ। ਚੈੱਕ ਕਰੋ, ਦੇਖੋ ਬਣਦਾ ਪਿਆ ਨਾ ਘਿਓ। ਆਪਾਂ ਬਾਜ਼ਾਰ ਦਾ ਵੀ ਲਿਆਉਂਦੇ ਹਾਂ ਘਿਓ, ਡੈਰੀ ਤੋਂ ਵੀ ਲਿਆਉਂਦੇ ਹਾਂ, ਫਿਰ ਮਲਾਈ ਕੋਈ ਖਾਂਦਾ ਨਹੀਂ ਗਾਇਸ, ਬੱਚੇ ਵੀ ਨਹੀਂ ਖਾਂਦੇ, ਤੇ ਇਸ ਕਰਕੇ ਫਿਰ ਮੈਂ ਮਲਾਈ ਇਕੱਠੀ ਕਰ ਲੈਂਦੀ ਹਾਂ ਤੇ ਫਿਰ ਘਿਓ ਨਿਕਲ ਜਾਂਦਾ ਉਹਦਾ। ਇੱਦਾਂ ਘਿਓ ਬਣਾ ਲੈਂਦੇ ਹਾਂ, ਖਾਧਾ ਜਾਂਦਾ, ਸਹੀ ਹੈ ਨਾ? ਬਸ ਦੇਖੋ, ਇਹਨੂੰ ਹਿਲਾਉਂਦੇ ਰਹਿਣਾ, ਇਹਨੂੰ ਬਿਲਕੁਲ ਲੱਗਣ ਨਹੀਂ ਦੇਣਾ। ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦੀ ਨਾ ਮਲਾਈ ਜੀ, ਉਦ ਤੱਕ ਇਹਨੂੰ ਆਪਾਂ ਐਂ ਹਿਲਾਉਂਦੇ ਰਵਾਂਗੇ। ਦੇਖੋ, ਚੈੱਕ ਕਰੋ, ਬਸ ਗੈਸ ਸਿਮ ਰੱਖਣਾ ਆਪਣਾ। ਦੇਖੋ ਗਾਇਸ, ਬਣ ਗਿਆ ਨਾ ਘਿਓ। ਬਸ ਆਹ ਮਲਾਈ ਜੀ ਨਾ ਹੁਣ ਆਪਾਂ ਜਦੋਂ ਤੱਕ ਬਰਾਊਨ ਨਹੀਂ ਹੁੰਦੀ ਨਾ, ਬਸ ਥੋੜ੍ਹਾ ਥੋੜ੍ਹਾ ਹੋਰ ਹਿਲਾਈ ਜਾਵਾਂਗੇ ਇਹਨੂੰ ਚਮਚ ਨੂੰ, ਦੇਖੀ ਜਾਓ। ਦੇਖੋ, 15-20 ਦਿਨਾਂ ਦੀ ਮਲਾਈ ਸੀਗੀ ਇਹ, ਤੇ ਕਿੰਨਾ ਕੁ ਘਿਓ ਨਿਕਲ ਗਿਆ ਹੋਊਗਾ ਗਾਇਸ, ਕਮੈਂਟ ਕਰਕੇ ਦੱਸਿਓ ਇਹ। ਤੇ ਕੌਣ ਇੱਦਾਂ ਮੇਰੀ ਤਰ੍ਹਾਂ ਐਵੇਂ ਘਿਓ ਕੱਢਦਾ, ਕਮੈਂਟ ਕਰਕੇ ਦੱਸਿਓ। ਦੇਖੋ, ਚੈੱਕ ਕਰੋ ਘਿਓ। ਬਸ ਆਹ ਮਲਾਈ ਜੀ ਨਾ ਹੁਣ ਇਹ ਦਾਣੇ ਦਾਣੇ ਜਿਹੇ ਬਣ ਜਾਣਗੇ ਆਹ ਮਲਾਈ ਜੀ ਤੇ। ਦੇਖੋ, ਇਹਨੂੰ ਇੱਦਾਂ ਹਿਲਾਉਂਦੇ ਰਵਾਂਗੇ ਬਸ ਆਪਾਂ। ਗੈਸ ਸਿਮ ਹੀ ਰੱਖਣਾ ਹੈਗਾ, ਗੈਸ ਤੇਜ਼ ਨਹੀਂ ਕਰਨਾ, ਨਹੀਂ ਤਾਂ ਮਲਾਈ ਸੜ ਜਾਂਦੀ ਹੈਗੀ। ਬਸ ਥੋੜ੍ਹੀ ਜਿਹੀ ਹੋਰ ਬਰਾਊਨ ਹੋ ਜੇ ਮਲਾਈ ਜੀ। ਦੇਖੋ, ਆਹ ਦਾਣੇ ਦਾਣੇ ਬਣ ਗਏ ਨਾ, ਕਿਹਾ ਸੀ ਨਾ ਦਾਣੇ ਦਾਣੇ ਜਿਹੇ ਬਣ ਜਾਣਗੇ। ਦੇਖੋ, ਬਸ ਇਹ ਥੋੜ੍ਹੀ ਜਿਹੀ ਹੋਰ ਬਰਾਊਨ ਹੋ ਜੇ ਨਾ, ਤੇ ਫਿਰ ਇਹਨੂੰ ਆਪਾਂ ਕਿਸੇ ਭਾਂਡੇ 'ਚ ਛਾਣ ਲਾਂਗੇ। ਦੇਖੋ, ਦਾਣੇ ਦਾਣੇ ਜਿਹੇ ਬਣਦੇ ਨੇ, ਚੈੱਕ ਕਰੋ।
ਸੋ ਗਾਇਸ, ਘਿਓ ਤਾਂ ਦੇਖੋ ਬਣ ਗਿਆ ਹੈ। ਸੋ ਤੁਸੀਂ ਦੱਸੋ ਸਾਨੂੰ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਸਾਡੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ। ਤੇ ਦੇਖੋ ਜੀ, ਘਿਓ ਬਣ ਗਿਆ ਹੈ। ਬਸ ਹੁਣ ਇਹ ਠੰਡਾ ਹੋ ਜਾਏਗਾ, ਫਿਰ ਇਹਨੂੰ ਆਪਾਂ ਛਾਣ ਲਾਂਗੇ ਕਿਸੇ ਭਾਂਡੇ ਦੇ ਵਿੱਚ। ਤੇ ਗੈਸ ਨੂੰ ਕਰ ਦਿੰਦੇ ਆਪਾਂ ਬੰਦ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।